ਮਹਿੰਸਰ ਜੀ ਹੀਰੰਦਿਰ ਕਬਰੀ ਵੀ ਸਰੋਬੇ ਮਾਰੇ ਜੀ ਆ ਮਾਜੋਗ ਸੀਐਮ ਸਾਹਿਬ ਪੰਜਾਬ ਤੇ ਮਾਜੋਗ ਬੀਜਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨ ਤੇ ਇੱਕ ਏਡੀਐਸ ਸਿਸਟਮ ਤਰਨਤਾਂ ਵਿੱਚ ਬਾਰਡਰ ਏਰੀਆ ਸਿਤਨਾਤ ਕੀਤਾ ਗਿਆ ਹੈਗਾ ਤੇ ਏਡੀਐਸ ਸਿਸਟਮ ਦੇ ਨਾਲ ਹੀ ਸਾਡੀ 25 ਐਂਟੀ ਡਰਨ ਪੈਟਰੋਲਿੰਗ ਪਾਰਟੀਆਂ ਤਨਾਤ ਕੀਤੀ ਗਈ ਹੈਗੀ ਸੋ ਦੈਟ ਸੀ ਡਰੱਗਸ ਤੇ ਆਰਮਸ ਦੀ ਜਿਹੜੀ ਅਕ੍ਰੋਸ ਬਾਰਡਰ ਸਮਗਲਿੰਗ ਹੈਗੀ ਉਹਨੂੰ ਕਰਪ ਕਰ ਸਕੀਏ ਉਹਨੂੰ ਕੰਟਰੋਲ ਕਰ ਸਕੀਏ ਉਹਨੂੰ ਖਤਮ ਕਰ ਸਕੀਏ ਇਸੀ ਲੜੀ ਵਿੱਚ ਬੜੀ ਸਫਲਤਾ ਸਾਡੀ ਟੀਮ ਨੂੰ ਉਦੋਂ ਮਿਲੀ ਜਦੋਂ ਸਾਡੀ ਟੀਮ ਨੇ ਵਲਟੋਵਾ ਪੁਲਿਸ ਸਟੇਸ਼ਨ 'ਚ ਇੱਕ ਲਗਭਗ 4 ਕਿਲੋ ਡਰੱਗਸ ਦੀ ਰਿਕਵਰੀ ਹੈਰੋਇਨ ਦੀ ਰਿਕਵਰੀ ਤੇ ਇੱਕ ਡਰੋਨ ਕੁਆਡਕਾਪਟਰ ਡਰੋਨ ਰਿਕਵਰ ਕੀਤਾ ਹੈਗਾ ਆ ਇਸ ਸਫਲਤਾ ਦੇ ਪਿੱਛੇ ਜਿਹੜਾ ਪੰਜਾਬ ਸਰਕਾਰ ਵੱਲੋਂ EDS ਸਿਸਟਮ ਡਿਪਲॉय ਕੀਤਾ ਗਿਆ ਹੈਗਾ ਉਹਦਾ ਬੜਾ ਯੋਗਦਾਨ ਹੈਗਾ ਤੇ EDS ਸਿਸਟਮ ਨੇ ਬੜਾ ਇਫੈਕਟਿਵਲੀ ਨੋਟ ਟਰੈਕਡਾਊਨ ਕੀਤਾ ਤੇ ਸਾਡੀ ਟੀਮ ਨੇ ਸਪੋਰਟ ਤੇ ਪਹੁੰਚ ਕੇ ਜਿਹੜੀ ਐਂਟੀ ਡਰੋਨ ਪੈਟ੍ਰੋਲਿੰਗ ਪਾਰਟੀ ਹੈਗੀ ਉਹਨਾਂ ਨੇ ਨਾਲ ਬੀਐਸਐਫ ਦੀ ਟੀਮ ਨੇ ਇੱਕ ਸਾਂਝੇ ਆਪਰੇਸ਼ਨ ਦੇ ਤੌਰ ਤੇ ਸਰਚ ਕਰਕੇ ਇਸ ਡਰੱਗਸ ਦੀ ਬੜੀ ਖੇਫ ਨੂੰ ਰਿਕਵਰ ਕੀਤਾ ਹੈਗਾ ਤੇ ਇਸੇ ਤਰੀਕੇ ਨਾਲ ਸਾਡੀ ਟੀਮ ਤਾਂ ਪੰਜਾਬ ਪੁਲਿਸ ਦੀ ਟੀਮ ਡਰੱਗਸ ਦੇ ਖਿਲਾਫ ਜਿਹੜੀ ਅਕ੍ਰੋਸ ਬਾਰਡਰ ਸਮਗਲਿੰਗ ਹੋ ਰਹੀ ਹੈਗੀ ਤੇ ਜਿਹੜੇ ਇੰਟਰਨੈਸ਼ਨਲ 엘ਿਮੈਂਟਸ ਦੇ ਜਿਹੜੇ ਮਨਸੂਬੇ ਹੈਗੇ ਉਹਨਾਂ ਨੂੰ ਖਤਮ ਕਰਨ ਵਾਸਤੇ ਉਹਨਾਂ ਨੂੰ ਰੋਕਣ ਵਾਸਤੇ ਰਾਤ ਦਿਨ ਕੰਮ ਕਰਦੇ ਰਹੀਗੀ ਜੈ ਹਿੰਦ